ਇਸ ਵੇਲੇ ਦੀ ਵੱਡੀ ਖਬਰ ਜੁੜੀ ਹੋਈ ਹੈ ਸੋਸ਼ਲ ਮੀਡੀਆ ਤੇ ਵਲਗਰ ਵੀਡੀਓ ਕੰਟੈਂਟ ਅਪਲੋਡ ਕਰਨ ਵਾਲੀ ਕੰਚਨ ਉਰਫ Kamal Kaur ਦੇ ਨਾਲ, ਜਿਸ ਦੀ ਲਾਸ਼ ਬਠਿੰਡਾ ਦੀ ਆਦੇਸ਼ ਯੂਨੀਵਰਸਿਟੀ ਦੀ ਪਾਰਕਿੰਗ ਵਿੱਚ ਖੜੀ ਇੱਕ ਕਾਰ ਦੇ ਵਿੱਚੋਂ ਮਿਲੀ ਹੈ। ਦੱਸਦੇ ਤੁਹਾਨੂੰ ਕਿ ਇਹ ਕਾਰ Kamal Kaur ਦੇ ਨਾਮ ਦੇ ਉੱਤੇ ਹੀ ਰਜਿਸਟਰ ਹੈ ਅਤੇ ਪਿਛਲੇ ਕੁਝ ਦਿਨਾਂ ਤੋਂ ਇਹ ਕਾਰ ਪਾਰਕਿੰਗ ਦੇ ਵਿੱਚ ਖੜੀ ਸੀਗੀ, ਜਿਸ ਦੇ ਵਿੱਚ ਅਚਾਨਕ ਤੋਂ ਹੀ ਕਾਫੀ ਜ਼ਿਆਦਾ ਗੰਦੀ ਸਮੈਲ ਆਉਣ ਲੱਗ ਪਈ, ਜਿਸ ਤੋਂ ਬਾਅਦ ਆਲੇ ਦੁਆਲੇ ਦੇ ਲੋਕਾਂ ਨੇ ਪੁਲਿਸ ਨੂੰ ਇਸ ਦੇ ਬਾਰੇ ਜਾਣਕਾਰੀ ਦਿੱਤੀ ਅਤੇ ਉਸ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਕਿ ਕਾਫੀ ਭੇਦ ਭਰੇ ਹਾਲਾਤਾਂ ਦੇ ਵਿੱਚ Kamal Kaur ਦੀ ਹੱਤਿਆ ਕੀਤੀ ਗਈ ਹੈ ਅਤੇ ਫਿਰ ਇਸ ਲਾਸ਼ ਨੂੰ ਠਿਕਾਣੇ ਲਗਾਉਣ ਦੇ ਲਈ ਇਸ ਪਾਰਕਿੰਗ ਦੇ ਵਿੱਚ ਹੀ ਖੜੀ ਕਾਰ ਦੇ ਵਿੱਚ ਛੱਡ ਦਿੱਤਾ ਗਿਆ ਹੈ। ਦੱਸਦੇ ਤੁਹਾਨੂੰ ਕਿ ਇਹ ਵਿਵਾਦਿਤ ਕੁੜੀ ਲੁਧਿਆਣਾ ਦੀ ਰਹਿਣ ਵਾਲੀ ਹੈ, ਜੋ ਇੰਸਟਾ ਤੇ ਗੰਦੀ ਭਾਸ਼ਾ ਵਿੱਚ ਬੋਲ ਕੇ ਕਾਫੀ ਜ਼ਿਆਦਾ ਗੰਦੀਆਂ ਵੀਡੀਓ ਪਾਉਂਦੀ ਸੀਗੀ ਅਤੇ ਅਕਸਰ ਹੀ ਆਪਣੇ ਵਿਵਾਦਿਤ ਬਿਆਨਾਂ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਵੀ ਬਣੀ ਰਹਿੰਦੀ ਸੀਗੀ। ਫਿਲਹਾਲ ਇਸ ਨੂੰ ਲੈ ਕੇ ਪੁਲਿਸ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਦਿਖਾਉਂਦੇ ਹਾਂ।
ਕਾਲ ਰਿਸੀਵ ਹੋਈ ਸੀਗੀ ਕਿ ਇੱਕ ਗੱਡੀ ਹੈਗੀ ਹੈ ਪਾਰਕਿੰਗ ਦੇ ਵਿੱਚ ਆਦੇਸ਼ ਹਸਪੀਟਲ ਵਿੱਚ ਖੜੀ ਹੈ ਤੇ ਇੱਥੋਂ ਕਾਫੀ ਸਮੈਲ ਜਿਹੜੀ ਸੀਗੀ ਡਿਟੈਕਟ ਹੋ ਰਹੀ ਸੀ। ਸੋ ਬੇਸਿਕਲੀ ਜਦੋਂ ਅਸੀਂ ਮੌਕੇ ਦੇ ਉੱਪਰ ਆਏ ਤਾਂ ਇਹ ਗੱਡੀ ਜਿਹੜੀ ਹੈਗੀ ਇਹਦੇ ਆਦੇਸ਼ ਹਸਪੀਟਲ ਵਿੱਚ ਪਾਰਕਿੰਗ ਵਿੱਚ ਲੱਗੀ ਹੋਈ ਹੈ। ਕੱਲ੍ਹ ਦੀ ਇਹ ਮੋਸਟ ਪ੍ਰੋਬਬਲੀ ਜਿਹੜੀ ਹੈਗੀ ਗੱਡੀ ਹੈ ਇੱਥੇ ਖੜੀ ਸੀਗੀ। ਤਾਂ ਜਦੋਂ ਇਹਦੀ ਜਾਂਚ ਕੀਤੀ ਗਈ ਤੇ ਇਹਦੇ ਵਿੱਚ ਇੱਕ ਜਿਹੜੀ ਡੈੱਡ ਬੋਡੀ ਹੈਗੀ ਹੈ ਲੇਡੀ ਦੀ ਹੈਗੀ ਹੈ, ਉਹ ਵਿੱਚ ਹੈਗੀ ਹੈ। ਸੋ ਮੋਸਟ ਪ੍ਰੋਬਬਲੀ ਜਿਹੜੀ ਹੈਗੀ ਆ ਜਿਹੜਾ ਬੰਦਾ ਜਿਹੜਾ ਹੈਗਾ ਕਿਸੇ ਵੀ ਬੰਦੇ ਨੇ ਇੱਥੇ ਜਿਹੜੀ ਇਹ ਗੱਡੀ ਛੱਡ ਕੇ ਗਿਆ, ਪਾਰਕ ਕਰਕੇ ਗਿਆ। ਸੋ ਸਾਡੀ ਟੀਮ ਸੇ ਮੌਕੇ ਤੇ ਪਹੁੰਚੇ, ਅਸੀਂ ਫੋਰੈਂਸਿਕ ਟੀਮ ਵੀ ਮੌਕੇ ਤੇ ਬੁਲਾ ਲਈ ਹੈ। ਸੋ ਫਰਦਰ ਜਿਹੜੀ ਹੈਗੀ ਹੈ ਫਸਟ ਪ੍ਰਾਇੋਰਟੀ ਹੈਗੀ ਵੀ ਲੇਡੀ ਦੀ ਆਇਡੈਂਟੀਫਿਕੇਸ਼ਨ ਕਰਾਈ ਜਾਵੇ ਕਿ ਕੌਣ ਹੈ, ਕਿੱਥੋਂ ਦੀ ਰਹਿਣ ਵਾਲੀ ਹੈ, ਤੇ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਜਿਹੜੀ ਇਹਦੀ ਡੈੱਡ ਬੋਡੀ ਇੱਥੇ ਕਿਵੇਂ ਪਹੁੰਚੀ, ਕੀ ਰੀਜ਼ਨ ਹੈ, ਕਿਸ ਤਰ੍ਹਾਂ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਉਹ ਸਾਰੇ ਐਂਗਲਾਂ ਤੋਂ ਜਾਂਚ ਕੀਤੀ ਜਾ ਰਹੀ ਹੈ। ਸੋ ਮੋਸਟ ਪ੍ਰੋਬਬਲੀ ਜਲਦੀ ਜਿਹੜੇ ਹੈਗਾ ਇਸ ਕੇਸ ਨੂੰ ਅਸੀਂ ਟ੍ਰੇਸ ਕਰਨ ਦੀ ਕੋਸ਼ਿਸ਼।
ਖੈਰ, Kamal Kaur ਦੀ ਹੱਤਿਆ ਨੂੰ ਲੈ ਕੇ ਕਿਸ ਨੇ ਸਾਜ਼ਿਸ਼ ਰਚੀ ਹੈ, ਇਹ ਤੇ ਵਕਤ ਆਉਣ ਤੇ ਹੀ ਪਤਾ ਚੱਲੇਗਾ। ਤੁਸੀਂ Kamal Kaur ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਸਾਨੂੰ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਭੇਜਿਓ।